ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ।
ਲੇਬਰ ਆ ਕੇ ਬਹਿ ਗਈ।
ਲਾ ਵੀ ਸਾਡਾ ਜੇ ਪੇਂਟਰ ਸਾਹਿਬ ਵੀ ਆ ਗਏ।
ਭਾਈ ਸਤਿ ਸ਼੍ਰੀ ਅਕਾਲ ਜੀ।
ਆਉਂਦਾ ਤਾਂ ਉਦਣ ਦਾ ਹੀ ਹੈ ਇਹ ਕਬੂਤਰਬਾਜ਼, ਪਰ ਅਸੀਂ ਰੋਕਿਆ ਵਾ ਤਾਂ ਐਵੇਂ ਤੂੰ।
Pammabai, ਇੱਕ ਗੱਲ ਬਾਈ, ਕੋਠੀ ਤੇਰੀ ਇੱਕ ਨੰਬਰ ਬਣ ਗਈ। ਪਾਰਕਿੰਗ ਪੂਰਕਿੰਗ ਬਾੜੀ।
ਪਾਰਕਿੰਗ ਵਧੀਆ ਹਾਂ, ਸਾਫ਼ ਹੋਣੇ ਵਾਲੀ ਹੈ ਇਹ।
ਹਾਂ। ਹਾਂ, ਉੱਪਰ ਸਾਹਿਬ।
ਲਓ ਜੀ, ਗੇਟ ਖੋਲਤਾ ਅੱਜ, ਇਹਨੂੰ ਫਾਈਬਰ ਅਤੇ ਰੰਗ ਕਰੀਏ।
ਅੱਜ ਇੱਥੇ ਮਾੜਾ ਜਿਹਾ ਸੋਨੇ ਦਾ ਫੁਹਾਰਾ ਵੀ ਲੱਗਿਆ ਹੁੰਦਾ।
ਆਏ ਹਾਏ ਹਾਏ ਹਾਏ, ਹੋਰ ਕੋ ਦੱਸ ਦੇ।
ਆਏ ਹਾਏ। ਇੱਥੇ ਨਾ ਜਿੱਕਣਾ ਇਹਦੇ ਆਲੇ ਦੁਆਲੇ ਖੜ ਕੇ ਪਿੱਲਰ ਖੜੇ ਕਰਕੇ ਇੱਕ ਮੂਰਤੀ ਨਹੀਂ ਆਉਂਦੀ ਜੀ, ਤੂੰ ਥੱਲੇ ਦੇ ਮੋਟਰ ਲਾ ਕੇ ਉੱਪਰ ਨੂੰ ਐ ਪਾਣੀ ਜਾਂ ਪਾਇਆ ਕਰਦਾ ਹਨਾ, ਇੱਕ ਉਹ ਵੀ ਲਾ ਲਈ।
ਲੈ ਹਾਂ ਹਾਂ, ਠੀਕ ਆ। ਹੋਰ ਕੋਈ ਸੇਵਾ?
ਬਸ
ਚਾਹ ਪੀ ਹੋਏ, ਚੱਲ ਕੰਮ ਲੱਗੀਏ। ਗੇਟ ਖੋਲਤਾ, ਹੁਣ ਇਹਨੂੰ ਫਾਈਬਰ ਲਾਉਂਦੇ ਆ ਜੀ ਰੰਗ ਕਰਕੇ। ਸੋਨੀ ਨੂੰ ਉਡੀਕਦੇ ਆ। ਆ ਦੂਆ ਸੋਨੀ ਦਾ ਲੰਘ ਗਿਆ, ਲੱਕੜੀ ਵਾਲਾ।
ਲੱਕੜੀ ਵਾਲਾ।
ਸੋਨੀ ਦਾ ਨਾਂ ਲੱਤਾ, ਸੋਨੀ ਆ ਗਿਆ। ਓ
ਜਾਂ Pamma ਜੀ ਸ਼ਾਮ ਨੂੰ ਟਾਈਮ ਹੁੰਦਾ ਨਾ, ਰੰਗ ਲਿਆ ਤਿੰਨ ਚਾਰ ਕਲਰ, ਹੌਲੀ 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 ਦੋ ਜਣੇ ਲੱਗੇ।
ਹਾਂ, ਪੱਥਰਾਂ ਨੂੰ ਕਰਾਂ, ਪੱਥਰਾਂ ਨੂੰ ਇਹਨਾਂ ਨੂੰ ਵੀ ਕਰ ਦਿੰਦੇ ਆ, ਕੋਈ ਨਹੀਂ।
ਹਾਂ,
ਅਲੱਗ ਅਲੱਗ ਰੰਗ ਕਰਾਂ ਹੈ।
ਅਲੱਗ ਅਲੱਗ, ਤੇਰਾ ਹਰਾ ਔਰ ਤੋਤਾਪਰੀ।
ਅੱਛਾ ਚੱਲ ਫਿਰ ਚੱਕ ਆ ਜਾ, ਗੇਟ ਅੰਦਰ ਨੂੰ ਲੈ ਕੇ ਚੱਲੀਏ ਉੱਥੇ।
ਇਹ ਚਾਹ ਵੀ
ਚਾਹ ਪੀ ਲਾ। ਨਹੀਂ ਚਾਹ ਗੈਲੇ ਚੱਕ ਲਿਆ, ਇੱਕ ਹੱਥ ਗੈਲ।
ਤੇ ਸੱਟ ਖਾਣੇ ਵਾਲਾ ਕੰਮ ਹੋਣਾ।
ਚੱਲ ਆ ਜਾ, ਠੀਕ ਹੈ। ਬਈ ਸੋਨੀ ਸਿੰਘ ਵੀ ਪਹੁੰਚ ਗਿਆ ਅੱਜ। ਉਧਰ ਪੇਂਟਰ ਸਾਹਿਬ ਨੇ ਗੇਟ ਪੇਂਟ ਕਰ ਰਹੇ ਨੇ, ਇੱਧਰ ਪਿਆਜ਼ਾਂ ਦੀ ਵੀ ਛਾਂਟੀ ਚੱਲਦੀ ਆ। ਇੰਨੇ ਗਲੇ ਵਿੱਚ ਨਿਕਲਿਆ ਇਹ ਹੈ।
ਹਾਂ ਐਨ।
ਚੱਲ ਵੱਢ ਕੇ ਸਬਜ਼ੀ ਬਣਾ ਲੂੰਗੇ ਛਾਂਟ ਛਾਂਟ ਕੇ।
ਨਾ।
ਹੈਂ,
ਹੈਂ?
ਕਿਆ ਹੋ ਗਿਆ?
ਪੱਕਾ
ਇਹ ਕਿੱਥੇ ਤੇ ਲਿਆਇਆ?
ਆਪਣਾ ਚਾਕੂ ਲਿਆਇਆ।
ਇਹ ਰੰਗ ਲਿਆ ਪੱਕਾ ਲਿਆ
ਲੈ ਪੇਂਟਰ ਸਾਹਿਬ ਪੱਖਾ ਵੀ ਨਾਲੇ ਲਿਆਇਆ ਆਪਣਾ।
ਓਕੇ ਜੀ।
ਇਹ ਕੰਮ ਤੇਰਾ ਵਧੀਆ ਵੀ ਜਿੱਥੇ ਜਾਣਾ ਬਿਜਲੀ ਮਾਲਕਾਂ ਦੀ, ਫਿਰ ਖਰਚਾ ਤੇਰੇ ਕੋਲ ਪੈਣਾ ਫਿਰ ਇਹ। ਹੋ
600 ਯੂਨਿਟ ਮਾਫ ਆ।
ਹਾਂ, 600 ਯੂਨਿਟ ਮਾਫ ਆ।
ਨਹੀਂ, ਪਤਾ ਤਾਂ ਇੱਥੇ ਹੋਰ ਵੀ
ਮੈਂ ਪੱਤੀ ਲੱਗੇ ਲਾਉਣ ਗੇਟ ਨੂੰ, ਤੇ ਪੱਤੀ ਲੱਗਣੀ ਸੀ।
ਇਹ ਆ ਮੈਂ ਆਪਣਾ ਸਮਾਨ ਸਾਰਾ ਨਾਲ ਰੱਖਦਾ।
ਹਾਂ, ਬੁਰਸ਼ ਵੀ ਆਪਣੀ ਲਿਆ, ਇੱਕ ਫਾਇਦਾ ਤਾਂ ਹੈਗਾ।
ਉਹ ਫਿਰ ਵੀ ਛੋਟੇ ਜਿਹਾ ਹੁੰਦਾ ਇਕੱਠਾ ਖੇਲੇ ਹੋਏ ਆ ਉਹ।
ਪੜਿਆ ਤਾਂ ਗਏ ਲਈ ਆ,
ਇਕੱਠੇ ਪੜ੍ਹੇ ਵੀ ਇਕੱਠੇ ਹੋਏ ਆ।
ਪੱਠੇ ਹੀ ਖੜੇ ਆ, ਇਕੱਠੇ ਹੀ ਪੜੇ ਸਾਰੇ ਹੀ।
ਹਾਂ।
ਸੋਨੀ ਇੱਕ ਕਲਾਸ ਅੱਗੇ ਹੁੰਦਾ ਤਾਂ ਮੁੱਲਾ ਦੀ ਹੈ।
ਹਾਂ।
ਚੱਲ ਨਿਬੜ ਗਿਆ, ਵਧੀਆ ਹੋਇਆ। ਹੁਣ 2-4 ਦਿਨ ਦਾ ਹੋਰ ਆ।
ਹਾਂ ਬਸ।
ਚੱਲ ਹੁਣ ਵਿਹਲੇ ਹੋ ਗਏ, ਇੱਧਰ ਤਾਂ ਲੱਗ ਗਏ ਇੱਕ ਸਾਈਡ।
ਹੂੰ।
ਲੋਕ ਲਵਾਤੇ ਆ ਉੱਪਰ,
ਹਾਂਜੀ।
ਇੱਧਰ ਨੂੰ ਉੱਪਰਲਾ ਗੇਟ ਦਾ ਖੜਕੀ ਜਾਂਦਾ।
ਐ ਵਿੱਚ ਲੱਗ ਜਾ ਕਰਨਾ।
ਵਾਹ, ਉਹਦੇ ਦੂਏ ਦਿਨ ਚੱਲ ਲੱਗਣਾ ਇੱਧਰ ਵੀ ਦੋਏ ਆਪਸ ਚ ਲੱਗ ਜਾਣੇ।
ਇੱਧਰ ਵੀ ਆ।
ਇੱਕ ਨੇ ਉਹ ਲਵਾਤਾ ਵੀ ਜਿੱਥੇ ਜਾ ਖੋਲਣਾ ਉੱਥੇ ਜਾ ਕੇ ਆਪਣੀ ਕੁੰਡੀ ਪਾਤੀ, ਨਟ ਉੱਥੇ ਖੜਾ ਨਹੀਂ ਕਰਨਾ।
ਬਸ ਠੀਕ। ਹੂੰ। ਹੂੰ, ਕੱਸ ਹੋ ਜੀ।
ਸੱਟ ਮਾਰ ਦਿਓ।
ਬਸ ਠੀਕ ਹੈ।
ਕੱਟ ਮਾਰਨੇ ਨੂੰ ਆਹੀ ਤੇਰਾ
ਬੜੀ ਚਾਬੀ ਦੇ ਦੋ। ਅੱਛਾ।
ਦੇਖ ਲਿਆ ਪਾ ਕੇ ਨਟ ਬੜੇ ਆ ਗਏ, ਛੋਟੇ ਆਉਂਦੇ।
ਹਾਂਜੀ, ਨਟ ਬੜੇ ਆ ਇਹ ਥੋੜੇ ਜਿਹੇ ਹਨਾ। ਬਾ ਹੁਣ ਐ ਖੜੇ ਰਿਹਾ ਕਰੂੰਗੇ, ਹਵਾ ਨਾ ਖੁੱਲ ਜਣੇ ਦਾ ਇੱਕ ਚੱਕਰ ਤਾਂ ਖੁੱਲਣੇ ਦਾ।
ਹਵਾ ਦਾ ਹੀ ਚੱਕਰ ਆ, ਖੁੱਲੀ ਜਾਂਦਾ ਤਾਂ ਇੱਧਰ ਲੱਗ ਜਾਂਦਾ ਤਾਂ ਉੱਧਰ ਇੱਧਰ ਨੂੰ ਹੋ ਜਾਂਦਾ ਤਾਂ, ਜਾਂ ਹਵਾ ਤੇਜ਼ ਚੱਲਦੀ ਸੀ।
ਹੂੰ, ਉਹੀ ਚੱਕਰ ਆ।
ਸਿੱਧਾ ਦੇਖ ਲੈਣਾ ਤਾਂ ਬਾਕੀ ਇੱਕ ਵਾਰੀ
ਕਰਤਾ ਫਿੱਟ ਜੀ ਹੈ।
ਬਸ
ਆਹ ਲਾਉਣਾ ਕਿਤੇ ਤੇਰੇ ਚੱਲ ਦੁਕਾਨਾਂ ਕਰ ਲੱਗ ਆਪਣਾ
ਇਹ ਤਾਂ ਆਪਾਂ ਨਾਟ ਕਰ ਦਾਂਗੇ ਬਾਅਦ ਚ।
ਲਾੜ ਕਰ ਦੇ ਕਿਤੇ ਨਾਲ ਪਤਲਾ ਜਿਹਾ।
ਖੋਲ ਕੇ ਦੇਖਿਓ ਹੁਣ ਠੀਕ ਹੈ। ਤਾਂ ਹੀ ਗੜਬੜ ਕਰਦਾ ਉੱਪਰ ਖੁੱਲ ਗਿਆ। ਹਾਂਜੀ, ਪਰ ਇਹਦੇ ਅੰਦਰ ਕੁਝ ਨਹੀਂ ਪਤਾ ਲੱਗਦਾ ਹਨੇਰੇ ਕਰਕੇ।
ਲਾਤੀ ਲਵਾਰੀ
ਹਾਂਜੀ, ਯਾਰ ਓਕੇ।
ਦਰਵਾਜ਼ਾ ਬੰਦ ਆ, ਇਹਨੂੰ ਨਟ ਲਾਉਣਾ ਇੱਕ।
ਹੂੰ, ਇਹ ਤਾਂ ਹਿਲਦਾ ਥੋੜੇ, ਨਟ ਲਾ ਦਾਂਗੇ, ਕੱਸ ਦਾਂਗੇ।
ਬਹੁਤ ਗਰਮੀ ਹੈ ਅੱਜ, ਠੰਡ ਵੀ ਬਹੁਤ ਹੈ।
ਗਰਮੀ ਤਾਂ ਹੈ।
ਟੀਨਾਂ ਨੂੰ ਰੰਗ ਕਰਦੇ ਉੱਤੇ
ਹੂੰ, ਇਹ ਕਿੰਨੀਆਂ? 6 ਟੀਨਾਂ 36 ਵਾਲੀਆਂ।
ਚੱਲ ਆ ਦਰਵਾਜ਼ੇ ਹੋ ਗਿਆ ਹੁਣ ਹੈ।
ਹਾਂਜੀ, ਦਰਵਾਜ਼ੇ ਦਾ ਤਾਂ ਹੋ ਗਿਆ ਐਨ।
ਉਹ ਪੇਂਟਰ ਨੇ ਕਰਤਾ ਕਿ ਨਹੀਂ?
ਅੜੇ ਨੂੰ ਉਹਨੂੰ ਲੱਗੇ ਵੇ ਆ। ਇਹ ਪਪੀਤਾ ਏ, ਤੁਸੀਂ ਪੁੱਛਦੇ ਨਹੀਂ ਤੇ।
ਉਹ ਮਿਸਤਰੀ ਦੇ ਲੈ ਗੁਆਂਢੀਆਂ ਦੇ ਕਮਰੇ 'ਚ ਨੂੰ ਖੱਡਾ ਕੱਢਤਾ ਲੈ। ਆਦਾ ਹੁਣ ਗਾਡਰ ਕੱਢਣ ਲੱਗੇ ਨੇ, ਦੇਖ ਲੈ।
ਕਹਿੰਦੇ ਹਵਾ ਨਹੀਂ ਸੀ ਆਉਂਦੀ ਉੱਧਰ ਤੇ, ਗਰਮੀ ਜੋ ਹਵਾ ਨਹੀਂ ਜਾਂਦੀ ਅੱਡੇ ਤੇ।
ਇਹਨੇ ਪੰਚਾਇਤ ਕਰਾਉਣੀ ਇਹਨੇ। ਚੱਕੀਏ। ਹਾਂ, ਉੱਚੇ ਹੋ ਗਿਆ। ਹਾਂ, ਇੱਧਰ ਆਮਾ ਇਹ ਪਾ ਲੈਣਾ ਗਾਡਰ, ਦੂਆ ਗਾਡਰ ਕੱਢ ਲਿਆ। ਉਹ ਲੱਗੀ, ਉਹ ਲੱਗੀ ਸੋਹਣੀ ਐ ਚੱਕ ਛੋੜੂ
ਆਹ ਪੈਪ ਲੱਗ ਗਈ,
ਪੈਰ ਤੰਗ ਕਰ ਦਈਏ। ਹਾਂ ਚੱਲ।
ਆਹ ਪੈਪ ਲੱਗ ਗਈ।
ਫੜੀ ਗਾਂ ਚੱਕ ਕੇ ਲੰਘਣੀ।
ਰੱਸੀ ਲੱਗ ਗਈ ਉੱਧਰ।
ਅੱਸੀ ਲੱਗ ਗਈ, ਅੱਸੀ ਆ ਹੇਠਾਂ ਲੱਗ ਗਿਆ ਗਾਡਰ, ਪਿੱਛੇ ਕਰ ਲੈ ਮਾੜਾ ਜਿਹਾ।
ਆਹੋ, ਉੱਧਰ ਨੂੰ ਜਾਮ ਕਰਨਾ ਪੈਣਾ।
ਛੱਡ ਦੇ ਇਹਨੂੰ, ਥੱਲੇ ਰੱਖ ਦੇ, ਹੁਣ ਕਿਹੜਾ ਚਾਹੀਦੀ ਇਹ। ਉਹ ਲਿਆ ਬੱਲਾ। ਠੀਕ ਹੈ।
ਹਾਂ, ਹੋਰ ਕਾ ਇੱਧਰ ਨੂੰ।
ਹੈ ਪੂਰਾ ਕਰ ਦੇ। ਹਾਂ।
ਬਸ ਗੱਬੇ ਪਾ ਦੇ ਹੋਣੀ ਤੇ।
ਮੈਂ ਇੱਕ ਪੈਰ ਪਤਾ ਨਹੀਂ ਆਉਂਦਾ ਦੇਖੋ ਆਈ
ਕਹਿੰਦਾ ਮੈਂ ਇੱਕ ਪੈਪ ਪਾ ਕੇ ਦੇਖ ਲੈ।
ਹਾਂ।
ਆਉਂਦਾ।
ਆਹੀ ਕਹਿੰਦਾ ਤਾਂ ਮੈਂ ਤੈਨੂੰ ਵੀ ਜਿਹੜੀ ਆਪਾਂ ਵੱਢੀ ਆ ਨਾ ਇਹ।
ਆਹੋ, ਜੇ ਆਪਾਂ ਉਹ ਕਰ ਲੈਣਾ ਉਹਦੇ ਪੂਰਾ ਚੀਰਾ ਦੇ ਦੇਣਾ, ਉਹਦੇ ਵਿੱਚ ਵੜ ਜਾਣੀ ਸੀ।
ਹਾਂ, ਇਹਨੂੰ ਵਿੱਚ ਵੜ ਜੂ।
ਕੋਈ ਚੱਕਰ ਨਹੀਂ, ਆਪਣੇ ਉਹਦੇ ਪੈਪ ਲਾ ਦੇਣੀ ਸੀ ਇਹਦਾ।
ਹਾਂ,
ਜਾਂ ਹੁਣ ਬੈਲਡ ਕਰ ਦੇ, ਬੈਲਡ ਕਰ ਦੇ
ਉਹ ਤਾਂ ਹੋ ਜਾਣੀ ਗੱਲ। ਹੁਣ ਆਏ ਆ ਵੀ ਇੱਕਣੀ ਸਪੋਰਟ ਪੈ ਗਈ ਆਹ, ਇਹਦੀ ਉਹ ਕੈਂਚੀ ਬਣਾ ਦੇਣੀ ਛੋਟੇ ਛੋਟੇ ਟੁਕੜੇ ਪਾ ਕੇ।
ਹਾਂਜੀ।
ਹੁਣ ਵਿੱਚ ਵਾਲੇ ਫਿਰ ਕੈਂਸਲ ਕਰਤੇ।
ਬਣ ਗਈ, ਇੱਕ ਬਣ ਗਈ ਕੈਂਚੀ।
ਬਣ ਗਈ ਬਸ, ਹੋਰ ਕਿਆ।
ਹੂੰ।
ਹਾਂ, ਦੇਖੀ ਤੈਨੂੰ ਵੀਰ ਕੈਂਚੀ, ਦੇਖ ਲੈ ਕੈਂਚੀ ਹੈ, ਇਹਨੂੰ ਕਹਿੰਦੇ ਕੈਂਚੀ
ਹਾਂਜੀ ਹਾਂਜੀ ਹਾਂਜੀ। ਦੇਖ ਲਈ, ਪਹਿਲਾਂ ਵੀ ਦੇਖੀਆਂ ਐ, ਪਹਿਲਾਂ ਵੀ ਦੇਖੀਆਂ ਪਈਆਂ ਵੀਆਂ।
ਹੈ ਉਧਰ ਪੇਂਟਰ ਸਾਡਾ ਟੀਨਾਂ ਨੂੰ ਲੱਗਿਆ ਵਾ ਕਰਨ ਪੱਖਾ ਲਾ ਕੇ।
ਕੀਤਾ ਨਹੀਂ ਕੀਤਾ।
ਉਹ ਵੀ ਆਪਣੇ ਘਰ ਤੋਂ ਲਿਆ ਕੇ।
ਕੀਤਾ ਇਹ ਕੀਤਾ।
ਪਿਆ ਹੋਵੇ ਘਰ ਤੇ ਲਿਆਇਆ ਹੋਵੇ।
ਹਾਂ।
ਉਹ ਤਾਂ ਬਿਜਲੀ ਸਾਡੀ ਫੂਕਦਾ ਹੋ।
ਮੈਂ ਆਪਣੇ ਵੀਰੇ ਸਮਝ ਕੇ ਬੋਲਦਾ ਵੀ 600 ਯੂਨਿਟ ਮਾਫ ਆ ਜੇ ਹੁਣ।
ਲਓ ਜੀ, ਇੱਕ ਪਾਸਾ ਦਾ ਕਰਤਾ ਬੈਲਟ ਗੈ ਲੈਣ, ਉਰੇ ਰਹਿ ਗਿਆ ਵੈਲਡ ਕਰਨੇ ਨੂੰ। ਉਰੇ ਹੁਣ ਇੱਕ ਦੋ ਤੁੰਜੀਆਂ ਦਾ ਇਕੱਠੇ ਕਰੂੰਗੇ। ਹੁਣ ਉਧਰਲਾ ਗਾਡਰ ਵੱਢਣ ਲੱਗਿਆ ਜਿਹੜਾ ਇੱਧਰ ਪਾਉਣਾ, ਇਹਨੂੰ ਵੱਢ ਕੇ ਤੇ ਦੋਹੇ ਇਕੱਠੇ ਪਾਉਂਦੇ ਆ। ਇਹਨੂੰ ਉੱਪਰੇ ਕੱਟ ਦੇ ਲਈ ਹੁਣ। ਹੋ ਗਾਹਾਂ ਲੰਘ ਜੂਗਾ, ਕੱਟ ਦੇ ਲਈ। ਪੇਂਟਰ ਤਾਂ ਮੈਨੂੰ ਲੱਗਦਾ ਨਹੀਂ 4-5 ਦਿਨ ਨਿਬੇੜੂਗਾ ਇਹ।
ਨਿਬੜ ਗਿਆ ਜੀ।
ਇਹ ਤਕੜਾ ਪੇਂਟਰ ਆ ਸਾਡਾ, ਜਿਹੜਾ ਪੱਖਾ ਲਾ ਕੇ ਪੇਂਟ ਕਰਦਾ, ਗੈਲ ਦੀ ਗੈਲ ਸੁਕਾਉਂਦਾ ਅਸਲ 'ਚ। ਹੋ
ਬਾਈ ਗਰਮੀ ਬਹੁਤ ਹੈ ਯਾਰ।
ਪੇਂਟ ਵੀ ਗੈਲ ਦੀ ਗੈਲ ਸੁਕਾਉਂਦਾ।
ਹਾਂ, ਉਹ ਗਰਮੀ ਬਹੁਤ ਹੈ ਯਾਰ, ਕੀ ਕਹਾਂ ਯਾਰ।
ਲਓ ਜੀ, ਨਵੀਆਂ ਟੀਨਾਂ ਦਾ ਇੱਟਾਂ ਦਾ ਵੀ ਉਦਘਾਟਨ ਕਰਤਾ ਟਰੈਕਟਰ ਦਾ ਅੱਜ। ਕੱਲ ਦਾ ਉੱਧਰ ਖੜਾ ਤਾਂ ਭੋਲੂ ਬਾਈਆਂ ਕਿ ਨਹੀਂ, ਅੱਜ ਲਿਆਂਦਾ ਆਪਣੇ ਘਰ ਨੂੰ। ਉਰੇ ਖੜਾ ਦੇ ਇਹਨੇ, ਇਹਦੇ ਪਾਣੀ ਮਾਰ ਦੇ ਬਸ। ਇਹ 'ਚ ਸੰਗਲ ਹੋਣਾ, ਲਵਪ੍ਰੀਤ ਨੇ ਲੈ ਕੇ ਜਾਣਾ, ਉਹਨੂੰ ਦੇ ਦੇ।
ਇੰਨੇ ਮਿਸਤਰੀ ਸਾਰੇ ਫਰਾਰ ਹੋ ਕੇ ਕਹਿੰਦੇ ਆਉਂਦੇ ਆ, ਦੇਖਦੇ ਆ ਹੁਣ ਵੀ ਆਉਂਦੇ ਕਿ ਨਹੀਂ ਆਉਂਦੇ।
ਦੂਆ ਗਾਡਰ ਵੀ ਲੱਗੇ ਚੜਾਉਣ ਜੀ, ਉਧਰਲੀ ਸਾਈਡ ਕੀ ਪਾਤਾ, ਇੱਕ ਉਧਰ ਪਾਵਾਂਗੇ।
ਆ ਜੰਜਰ ਪੱਟ ਜਿਹਾ ਖੋਲ ਦਵਾਂ।
ਖੋਲ ਦੇ।
ਇਹਦਾ ਪੁਰਾਣਾ ਹੋ ਗਿਆ।
ਹਾਂ, ਪੁਰਾਣਾ ਹੋ ਗਿਆ ਨੇ, ਨਵੇਂ ਲਾ। ਇਹਨੂੰ 9 ਸਾਲ ਹੋ ਗਏ, ਉਹ ਰਿਟਾਇਰ ਹੋ ਗਿਆ।
ਚੱਲ ਆ ਤੂੰ ਇੱਥੇ ਐਂ ਕਰਕੇ
ਕਿੰਨਾ ਟਾਈਮ ਹੋ ਗਿਆ ਬਾਪੀ ਇਹਨੂੰ ਲਾਏ ਨੂੰ?
9 ਸਾਲ ਹੋ ਗਏ। ਆ ਤਾਰ ਟੰਗ ਉੱਪਰ, ਆ ਤਾਰ ਖੋਲਣੀ ਹੈ ਕਿ ਇੱਥੇ ਹੀ ਪੈ ਜੂ।
ਯਾਰ ਦੇਖਦੇ ਹਾਂ
ਕੀ ਹੈ?
ਕਿਆ ਲੱਗਦਾ।
ਉੱਪਰ ਕੱਢ ਲਗਾ, ਕੱਢ ਲਗਾ ਗਲਤ ਤਾਰਾਂ ਨਾ
ਮੜੇ ਮੇਰੇ ਵੱਲ ਕਰ।
ਕਿੱਧਰ ਕੱਢ ਲਾ ਆਪਣਾ।
ਆਉਂਦੇ ਆਉਂਦੇ
ਚਲੋ ਚਲੋ ਹੋਰ ਚਲੋ, ਬਸ ਆ ਗਏ ਫਿੱਟ।
ਤਾਂ ਮਿਸਤਰੀ ਸਾਡਾ ਕਾਰੀਗਰ ਹੈ। ਮੈਂ ਨਾ ਥੋੜੀ ਜਿਹੀ ਗਲਤੀ ਕਰ ਗਿਆ ਕਾਲੀ ਜੀ,
ਕਿਆ
ਕਿਤਾ ਗੁਆਂਢੀਆਂ ਕਿਹਨੂੰ ਨੋਕਾ ਕੱਢਤਾ, ਇੱਕ ਦੂਆ ਗਾਡਰ ਵੜਤਾ ਇਹਨੇ। ਗਰਮੀ ਜ਼ਿਆਦਾ ਸੀ, ਮਿਲ ਕੇ ਕਹਿੰਦਾ ਗਾਡਰ ਛੋਟਾ ਹੋ ਗਿਆ ਕਹਿੰਦਾ। ਇਹਦੀ ਗਰਮੀ 'ਚ, ਸਿਆਲ 'ਚ ਤਾਂ ਸੁੰਗੜ ਜੇ,
ਪੈਰ ਨਹੀਂ ਟੋਟਾ ਇੱਥੇ ਤਾਂ ਚੱਕਣਾ ਪੈਣਾ ਹੋਰ।
ਗਰਮੀ 'ਚ ਤਾਂ ਸੁੰਗੜ ਜੇ ਕਰਦਾ, ਸਿਆਲ 'ਚ ਥੋੜੋ ਨਾ। ਸਿਆਲ 'ਚ ਸੁੰਗੜ ਜੇ ਕਰਦਾ, ਗਰਮੀ 'ਚ ਨਹੀਂ।
ਨਹੀਂ, ਇੱਧਰ ਆ ਏਰੀਆ ਨਹੀਂ ਨਾ ਨਾਪਿਆ ਵਾ ਮੈਂ। ਆਹ 18 ਫੁੱਟ ਨਾਪ ਲਿਆ।
ਲੈ ਫੜ,
ਆ ਦੇ ਪਏ ਟੋਟੇ।
ਆ ਲੈ।
ਇੱਕ ਉਧਰ ਵੀ ਲਾ ਦੋ ਬਾਪਾ ਜੀ, ਉਧਰ ਵੀ ਲਾ ਦੋ ਟੋਟਾ।
ਹੈ, ਲਾ ਦੇਣਾ, ਕੋਈ ਨਹੀਂ।
ਯਾਰ ਹੋਰ ਚੱਕਣਾ ਯਾਰ।
ਹੈ,
ਆ ਟੱਕ
ਕੱਟ ਗਲਤ ਦੇਓਗੇ,
ਗੜਬੜ ਹੋ ਗਈ।
ਥੱਲੇ ਦੇਣਾ ਤਾਂ ਟੱਕ ਹਨਾ। ਹਾਂ, ਇੱਥੇ ਵੜਦੇ ਉੱਪਰ ਇਹ ਤੇ ਬਾਹਰ ਕੱਢ ਲਾ। ਐ ਵੀ ਪੇਂਟਰ ਸਾਹਿਬ ਨੇ ਨਵੇੜ ਕੇ ਛੱਡਿਆ। ਪੇਂਟਰ ਨੰਬਰ ਲੈ ਗਿਆ, ਬੋਲਦਾ ਨਹੀਂ ਹੈਗਾ, ਦਮ ਟੁੱਟ ਗਿਆ।
ਐ ਨਾ ਮੇਰਾ ਜਿਹੜਾ ਮੇਰਾ ਸਿਸਟਮ ਆ ਕਬੂਤਰਾਂ ਕਾਟਰਾਂ ਕਰਕੇ, ਫਿਰ ਮੈਂ ਸੋਚਦਾ ਵੀ ਅਗਲੇ 10 ਮਿੰਟ ਵੱਧ ਲਾ ਦਈਏ।
ਇਹਦਾ ਦੱਸ ਕਿਆ ਕਰੀਏ? ਇਹ ਵਿੱਚ
ਇਹਦਾ ਆਪਾਂ ਮਾਰ ਦਿੰਦੇ ਆ ਮਿੱਟੀ ਵੱਜਣੇ ਵਾਲਾ ਬਾਈ ਆ, ਪੇਪਰ ਬਾਹਰ ਨਾ ਪੈਣਾ ਚਾਹੀਦਾ ਪਾਣੀ ਲਾ ਕੇ।
ਪੇਪਰ ਕਿਹਣਾ ਉਤਰੂ? ਪਾਣੀ ਨਾਲ ਉਤਰ ਜੂ ਹੈ।
ਹਾਂ ਹਾਂ
ਬਸ ਫਿਰ ਵਿੱਚ ਵੀ ਮਾਰ ਦਿੰਦੇ ਆ,
ਹਾਂ,
ਬਣਾ ਦਿੰਦੇ ਆ ਨਾ।
ਉਹਨਾਂ ਨੂੰ ਪਾਣੀ ਦਿੱਤਾ।
ਦੇਖ ਤਾਂ ਬੁਰਸ਼ ਮਾਰ ਕੇ, ਪਾਣੀ ਮਾਰ ਕੇ, ਫਿਰ ਭਈਏ ਦੇ ਸਵੇਰੇ ਲਵਾ ਦੂੰਗਾ ਸਾਜਰੇ ਹੀ।
ਹਾਂ।
ਹਾਂ, ਦੇਖ ਲੈ ਇੱਕ ਵਾਰੀ ਟਰਾਈ ਕਰਕੇ ਵੀ ਉਤਰਦਾ। ਕਿਉਂ ਜਦ ਮਾਰਨਾ ਤਾਂ ਹੈਗਾ ਵਿੱਚ ਵੀ ਮਾਰ ਦੂੰਗੇ, ਫੇ ਹੈ ਵੀ ਵਿਆਹ ਵਾਲੀ ਆ। ਉਹ
ਹਾਂ, ਨਹੀਂ ਕਹੀ ਜਾਣਾ।
ਵੀ ਮੇਰੀ ਪੇਟੀ ਨੂੰ ਰੰਗ ਨਹੀਂ ਕਰਾਇਆ, ਉਹ ਵੀ ਪੇਟੀ ਨੂੰ ਰੰਗ ਨਹੀਂ ਕਰਾਇਆ ਹੈਗਾ। ਇੱਧਰ ਸੋਨੀ ਵੀ ਲੱਗ ਗਿਆ ਕੰਮ ਗੇਟ 'ਚ। ਚੱਲ ਐਂ ਬੁਰਸ਼ ਦਾ ਉਤਰ ਜੂ। ਪੇਂਟਰ ਦੇ ਵੀ ਪੇਂਟਰਾਂ ਵਾਲਾ ਹੀ ਕੰਮ ਆ। ਨਾ ਉਹ ਦੇਖ ਲਾ
ਇੱਕ ਆ ਕੇ ਤਾਰਨੀ ਪੈਣੀ ਹੈ।
ਬਾਬੇ, ਉੱਤਰ ਗਈ ਘੰਟੇ 'ਚ।
ਪਾਣੀ ਲਾ ਲਾ ਕੇ ਨਾਲ ਪੱਤੀ ਲੈ ਕੇ ਪੱਤੀ ਖੁਰਚ ਖੁਰਚ ਕੇ।
ਪੱਤੀ ਗੱਲ ਕਿ ਤਾਰਾਂ ਵਾਲਾ ਬੁਰਸ਼ ਫੇਰਦੀ ਏ?
ਪੱਤੀ ਕੇ ਖੁਰਚ ਹੋਣੀ ਹੈ।
ਤਾਰਾਂ ਵਾਲਾ ਬੁਰਸ਼ ਨਹੀਂ ਲੋਟ ਆਊ।
ਦੇਖ ਤਾਰਾਂ ਬੁਰਸ਼ ਹੈਗਾ, ਲੋਟ ਆ ਗਿਆ।
ਚੱਕ ਇੱਥੇ ਪਿਆ, ਫੇਰ ਕੇ ਦੇਖ। ਤੂੰ ਪਾਸ ਕਰ ਦੇ, ਫਿਰ ਮੈਂ ਸਵੇਰੇ ਬਈਆਂ ਤੇ ਉਹੀ ਫਰਾ ਦੇਣਾ ਆਪਾਂ ਨੇ। ਤਰਨੀ ਤਾਰਾਂ ਵਾਲਾ ਬੁਰਸ਼ ਲਈ, ਇੱਥੇ ਪਿਆ ਤਾਂ ਉਹ
ਹੈਗਾ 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 ਹੈਗਾ।
ਕਿੱਥੇ ਆ? ਹਾਂ ਸੱਚ, ਇਹਦੇ ਕੋਲੇ ਆ ਬਿੰਦੂ ਦੇ। ਲਿਆ ਚੱਕ ਕੇ ਦੇਖ ਇਹਨੂੰ ਕਿਆ ਕਹਿੰਦਾ। ਹੁਣ ਗਾਡਰ ਵਧੀਆ ਲੱਗਣ ਲੱਗ ਗਿਆ ਜੀ। ਬਾਕੀ ਹੁਣ ਕੱਲ੍ਹ ਨੂੰ ਵਜਨ ਪਾ ਕੇ ਦੇਖਾਂਗੇ। ਉਹ ਲਿਆਇਆ ਵਧੀਆ ਬੁਰਸ਼।
ਤਾਰਾਂ ਬੁਰਸ਼ ਲੱਗਦਾ।
ਹੈ
ਹਾਂ, ਇਹਦੇ ਸੱਟ ਦਾ।
ਬਾ ਠੀਕ ਆ,
ਸਾਰਾ ਜਿਹਾ ਲੱਗਿਆ ਹੋਇਆ।
ਕਾਗਜ਼ੇ ਤਾਰਨਾ। ਚੱਲ ਬਾ ਠੀਕ ਆ, ਕੋਈ ਨਹੀਂ। ਸਵੇਰੇ ਉਹ ਲਾ ਇਹਦਾ ਨੰਬਰ ਵੀ।
ਆਹ ਸਾਈਡ ਪਾਣੀ ਪੂਣੀ ਲੱਗ ਗਿਆ ਤਾਂ।
ਹਾਂ, ਪਾਣੀ ਲੱਗ ਗਿਆ ਤਾਂ। ਫਿਰ ਹੁਣ ਕਿੰਨਾ ਰੰਗ ਲਿਆਵਾਂ?
ਇਹਦੇ ਵਾਸਤੇ ਲੀਟਰ 2-2.5 ਲੀਟਰ ਰੰਗ ਲਿਆਈ।
2.5 ਲੀਟਰ।
ਹਾਂ।
ਵਾਰੇ ਵਾਹ, ਉਹ ਮੁੱਲ ਦੀ ਪੈ ਜਾਣੀ।
ਕੁਛ ਨਹੀਂ ਹੁੰਦਾ। ਵਿਆਹ ਦੀ ਬੇਟੀ ਫਿਰ ਵੀ।
ਇਹ ਦੇਖ ਤਾਂ ਵਿੱਚ ਤੇ ਠੀਕ ਆ।
ਆ ਬਸ
ਖੁੱਲੀ ਹੋਈ।
ਨਹੀਂ ਤਾਂ ਸਮਾਨ ਕਾ ਭਰੀ ਪਈ ਆ।
ਇਹ ਸਾਫ ਆ।
ਇਹਨੂੰ ਰਹਿਣ ਦੇਣਾ ਬਸ।
ਇਹ ਰਹਿਣ ਦੂੰਗੇ ਫਿਰ ਵਿੱਚ ਤੇ।
2 ਲੀਟਰ ਲਿਆਉਂਦਾ।
ਹਾਂ, 2 ਲੀਟਰ ਲਿਆਈ।
ਚੱਲ ਠੀਕ ਆ।
ਨਹੀਂ, ਚਾਰ ਹੋ ਜਾਣਾ।
ਬੂਟਿਆਂ ਵਾਲੇ ਖੇਤ ਦਾ ਇੰਨਾ ਫਰਕ ਹੁੰਦਾ ਜੀ। ਇੱਧਰ ਚਰੀ ਖੜੀ ਆ, ਇੱਧਰ ਆਹ ਚਰੀ ਖੜੀ ਆ, ਇੰਨਾ ਫਰਕ ਆ ਬੂਟਿਆਂ ਦਾ। ਬੂਟਿਆਂ ਵਿੱਚ ਇੱਕ ਇੱਕ ਫੁੱਟ ਕਦੀ ਆ, ਇੱਧਰ 3-3 ਫੁੱਟ ਦੀ ਹੋ ਗਈ। ਇੰਨਾ ਫਰਕ ਪੈ ਜਾਂਦਾ। ਕੋਲੂ ਵੱਢ ਰਿਹਾ ਕੱਖ। ਇਹ ਸੋਹਣਾ ਟਾਈਮ ਕਾ ਬੀਜ ਗਿਆ ਤਾਂ ਬਾਜਰਾ ਵਧੀਆ ਹੋ ਗਿਆ ਬੂਟਿਆਂ 'ਚ।
ਬੂਟੇ ਵੀ ਵਧੀਆ ਚੱਲੇ ਦੇ। ਮੈਂ ਵਧੀਆ ਰਿਹਾ, ਬਾਜਰਾ ਬੀਜ ਲਿਆ ਜਦ। ਮੌਜ ਆ, ਹੁਣ ਪਾ ਤਾਂ ਰਿਹਾ, ਮੈਂ ਮੁੱਲ ਲੈ ਕੇ ਪਾ ਰਿਹਾ।
ਵੱਢਣਾ ਜੇ ਵੱਢਣਾ।
ਬਸ ਹੁਣ ਵਾਢਾ ਲਾਇਆ ਵਾ ਉਧਰ। ਉਧਰ ਹੈਗੇ ਆ।
ਬਾਜਰਾ ਇਹਦਾ ਪਿੱਛਾ ਦੇ ਕਿੰਨਾ ਵਧੀਆ ਫੁੱਟਿਆ ਆ।
ਹਾਂ, ਫੇਰ ਫੁੱਟਿਆ ਦੁਬਾਰਾ।
ਬਹੁਤ ਵਧੀਆ ਫੁੱਟਿਆ ਆ। ਇਹੋ ਜਿਹੇ ਬਾਜਰਾ ਬੀਜ ਦਿੰਦਾ ਜਾਂ ਇਹਦੇ ਵਿੱਚ ਵੀ ਬੀਜਿਆ ਹੋਇਆ ਤਾਂ ਹੈਗਾ ਬਾਜਰਾ।
ਮੱਕੀ ਨਹੀਂ ਚਾਹੀਦੀ।
ਮੱਕੀ ਨਹੀਂ ਦੀ ਚਾਹੀਦੀ।
ਜਿਹੜੀ ਇਹ ਮੱਕੀ ਬੀਜੀ ਵੀ ਆ ਨਾ ਵਿੱਚ।
ਬਾੜ ਹੋਰ ਦੇ ਦੇਣੀ ਸੀ।
ਹਾਂ, ਦੂਆ ਹੁੰਦਾ ਨਾ 600 ਰੁਪਏ ਕਿਲੋ ਵਾਲਾ, ਉਹਨੇ ਵੱਢ ਐਂ ਦੇ ਦੇਣਾ।
ਹਾਂ। 100 ਰੁਪਏ ਵਾਲਾ।
ਉਹ 600 ਵਾਲਾ ਬਹੁਤ ਵਧੀਆ ਵੱਢ ਦਿੰਦਾ।
ਹਾਂ, ਬਹੁਤ ਗਲਤੀ ਹੋ ਗਈ। ਹਾਂ, ਬਾਜਰਾ ਹੀ ਆ ਪਰਲੇ ਪਾਸੇ।
ਹਾਂ, ਇਹ ਵੀ ਮੱਕੀ ਇੱਕਣੀ ਇਹੀ ਕਿਆਰਾ।
ਹਾਂ, 100 ਰੁਪਏ ਵਾਲਾ।
ਚੱਲ ਕੋਈ ਨਹੀਂ।
ਲੰਘ ਜਾਣਾ ਟਾਈਮ।
ਨਾ ਹਜੇ ਡੰਗਰ ਥੋੜੀ ਰਹਿ ਗਏ, ਹੁਣ ਤਾਂ ਗੈਂ ਵੀ ਵੇਚਤੀ।
ਗੈਂ ਲਿਆਉਣੀ ਯਾਰ।
ਕਿੰਨੇ ਰਹਿ ਗਏ ਡੰਗਰ ਹੁਣ?
ਦੋ ਹੀ ਆ, ਇੱਕ ਕੱਟੀ ਆ।
ਬਸ ਫਿਰ ਤਾਂ ਥੋੜੀ ਆ।
ਗੈਂ ਤਾਂ ਲਿਆਉਣੀ।
ਲੱਭ ਲਿਆ, ਮਲਕੀਤ ਸਿੰਘ ਬਾਈ ਵੀ ਕਹਿੰਦਾ ਤਾਂ ਲੈਣੀ ਹੈ, ਦੋਹੇ ਜਣੇ ਲੱਭ ਲਓ।
ਲੱਭ ਹੁਣ ਜਦੋਂ ਤਾਂ ਉਹਨੇ ਤੁਰਨਾ ਨਹੀਂ, ਉਹਨੇ ਧਾਨ ਧੂਨ ਲੱਗ ਗਿਆ ਹੋਣਾ ਲਾਉਣ।
ਹਜੇ ਕਿੱਥੇ, ਹਲੇ ਤਾਂ ਤੇ ਪਨੀਰੀ ਛੋਟੀ ਆ। ਉਹਦਾ ਤਿਆਰ ਆ, ਤੂੰ ਜਾਣੇ ਵਾਲਾ ਬਣ ਉਹਦੇ ਗੱਲ।
ਚੱਲੇ ਮੇਰੇ ਕਹਿੰਦੇ ਕੱਲ ਨੂੰ ਚੱਲਦੇ ਆ।
ਚਲੇ ਜਾਣਾ ਉਹਨੇ ਕੱਲ ਨੂੰ, ਦਿਖਾ ਲਿਆ ਉਹਨੂੰ ਕੋਈ, ਨਾਲੇ ਉਹਨੂੰ ਦਵਾ ਲਿਆ, ਨਾਲੇ ਆਪ ਲਿਆ।
ਦੇਖਦਾ।
ਹੋ।
ਦੇਖਦਾ ਜਾਂਦੇ ਆ ਹੁਣ, ਕਿਆ ਕਰੀਏ। ਕੰਮੇ ਨਹੀਂ, ਗਰਮੀ ਬਹੁਤ ਹੈ, ਬਾਹਰ ਤਾਂ ਨਿਕਲ ਨਹੀਂ ਹੁੰਦਾ।
ਇਹ ਤਾਂ ਹੈ, ਅੱਖਾਂ ਦੁਖਦੀਆਂ।
6 ਵਜੇ ਦੇ ਲੱਗ ਪੈਂਦੀ ਸੀ ਸ਼ਾਮ ਨੂੰ 6 ਵਜੇ।
ਅੱਖਾਂ ਦੁਖਦੀਆਂ ਧੁੱਪਾਂ ਚੱਲ।
ਹੁਣ ਮੈਂ ਧਾਨਾ ਧੁਨਾ, ਮੈਂ ਤਾਂ ਪਨੀਰੀ ਤੇ ਚੱਲ ਹੋਈ, ਮੈਂ ਲਾਉਣੇ ਨਹੀਂ ਹਾਲੇ। ਹੋਰ ਮੈਂ ਮਰਨਾ ਥੋੜੋ ਐਵੇਂ ਪਹਿਲਾਂ।
ਮੀਂਹ ਵੀ ਨਹੀਂ ਪੈ ਰਿਹਾ।
15 ਤਰੀਕ ਨੂੰ ਪਊਗਾ ਮੀਂਹ ਜੇ ਪਿਆ।
ਅੱਜ ਕਿੰਨੀ ਹੋ ਗਈ?
12।
3 ਦਿਨ ਰਹਿ ਗਏ ਫਿਰ ਤਾਂ।
ਉਹ 15 ਨੂੰ ਪਊਗਾ ਐਤਵਾਰ ਦਾ।
ਆਹਾ, ਚੱਲ 2 ਦਿਨ ਹੋਰ ਸਹੀ ਗਰਮੀ ਦੇ। ਇੰਨੇ ਚ ਟੈਂਪਰੇਚਰ ਡਾਊਨ ਆ ਜਾਵੇ ਨਾ, ਬਸ ਫਰਕ ਪੈ ਜਾਂਦਾ।
ਉਹ ਇਹ ਤਾਂ ਹੈ।
ਧਾਨਾਂ ਨੂੰ ਕਰੂੰਗਾ ਕਿਆ, ਧਾਨ ਉੱਪਰ ਤੇ ਸੁੱਕ ਕੇ ਹਰੇ ਹੋਣੇ ਸਾਰੇ।
ਸਾਰੇ।
ਉਹੀ 5 ਦਿਨ ਪਿੱਛੇ ਪੈ ਜਾਣੇ।
ਹਫ਼ਤਾ ਪੈ ਜਾਣਾ, 5 ਦਿਨ ਕਿਆ ਹਫ਼ਤਾ, ਦਵਾਈ ਪਾਉਣੀ ਉਹਨੇ ਜਮਾ ਹੀ ਸੁਕਾ ਦੇਣੇ।
ਇੱਕ ਵਾਰੀ ਸੁੱਕ ਕੇ ਧਾਨ ਹਰੇ ਹੁੰਦੇ, ਜਿਹੜੇ ਦੇਖੀ ਲੱਗਦੇ ਆ ਠੰਡੇ ਮੌਸਮ ਦੇ ਵਿੱਚ, ਥੋੜੇ ਜਿਹੇ ਟੈਂਪਰੇਚਰ ਘੱਟ ਵਿੱਚ, ਉਹ ਜਦੇ ਹਰੇ।
ਉਹ ਜਦੇ ਹਰੇ।
ਮੈਂ ਦੇਖਿਆ ਗੱਲ ਉੱਥੇ ਹੀ ਚਲੇ ਜਾਂਦੀ ਹੈ, 5-4 ਦਿਨ ਦਾ ਫਰਕ ਪੈ ਜਾਂਦਾ। ਜੇ ਮੌਸਮ ਟੈਂਪਰੇਚਰ ਡਾਊਨ ਹੋਵੇ ਨਾ। ਅੱਜ ਉਹ ਖੇਤੀਬਾੜੀ ਵਾਲੇ ਵੀ ਕਹਿੰਦੇ ਤੇ ਬਈ ਸਲਾਹ ਏ।
ਉਹ ਗੰਨਾ ਵਾਹੁਣਾ ਹੈ। ਹਾਂ। ਬਾਈ ਡੰਗਰਾਂ ਨੂੰ ਪਾ ਲਾ ਵੱਢ ਕੇ।
ਲੈ, ਗਰਮੀ ਤਾਂ ਇੰਨੀ ਪੈਂਦੀ, ਉੱਪਰ ਤੇ ਗਾਗ ਪਾ ਦਈਏ, ਹੈਂ।
ਤਾਂ ਕਿਆ ਹੋਗਾ ਵਿੱਚ?
ਉਹ ਨਹੀਂ।
ਮੱਕੀ ਵੀ ਤਾਂ ਗਰਮ ਏ ਆ।
ਲੈ, ਮੈਸਾਂ ਮਾਰਨੀਆਂ। ਉਹ ਬਹੁਤ ਗਰਮ ਹੁੰਦੇ ਆਗ ਬਾਈ।
ਕਿਸੇ ਨੂੰ ਕਹਿ ਰਹੇ ਵੱਢ ਲੂਗਾ ਜਿਹੜਾ ਕਰਨਾ।
ਮੈਂ ਤਾਂ ਕਹਿੰਦਾ ਵੀ ਖੜਾ ਰਹਿਣ ਦੇ ਯਾਰ, ਜਿਹੋ ਜਿਹਾ ਹੈਗਾ।
ਉਹਨੂੰ ਵੀ ਖੜਾ ਰਹਿਣ ਦੇ।
ਬਾਪੂ ਖੜੇ ਪਿਆ ਵਾ।
ਹੁਣ ਮੇਰਾ ਕੁਝ ਵੀ ਨਹੀਂ ਹੈਗਾ ਬੂਟਿਆਂ ਵਿੱਚ, ਐਂ ਵੀ ਡੰਗਰਾਂ ਨੂੰ ਪੈ ਜਾਊਗਾ।
ਉਹੀ ਤਾਂ ਹੈਗਾ ਵੀ ਬੂਟੇ ਹੋ ਜੂਗੇ, ਗਾਹਾਂ ਡੰਗਰਾਂ ਨੂੰ ਪਾ ਲੂੰਗੇ।
ਹਾਂ।
6 ਮਹੀਨੇ ਹੀ ਆ। ਹਾਂ। ਇੱਕ ਬਾਜਰਾ ਹੀ ਹੋਣਾ, ਹੋਰ ਤਾਂ ਕੁਝ ਨਹੀਂ ਹੋਣਾ।
ਹਾਂ।
ਫੇਰ ਇੱਕ ਵਾਰ ਮੈਂ ਦੂਏ ਪਾਸੇ ਬੀਜ ਦੇਣਾ ਆਪਾਂ ਨੇ ਪਰਲੇ ਬੂਟਿਆਂ ਵਿੱਚ।
ਹੋਰ ਕਿਆ, ਵਧੀਆ ਬੀਜ ਦੇ ਬਸ।
ਨਾ ਲਿਆਦਾ ਵਾ 600 ਰੁਪਏ ਕਿਲੋ ਵਾਲਾ। ਰੌਣੀ ਕਰਤਾ, ਹੁਣ ਪਰਸੋਂ ਚੌਥੇ ਨੂੰ ਬੀਜ ਦੇਣਾ ਬਸ। ਕੱਲ ਨੂੰ ਸੋਨੀ ਦਾ ਵੀ ਨਿਬੜ ਜਾਣਾ, ਬਿੰਦੂ ਦਾ ਵੀ ਕੱਲ ਨੂੰ ਫਾਈਨਲ ਆ, ਦੋਹਾਂ ਦਾ ਨਿਬੜ ਜਾਣਾ ਕੱਲ ਨੂੰ। ਦੋਹੇ ਵਿਹਲੇ। ਹੁਣ ਰਹਿ ਗਿਆ ਟਾਈਲਾਂ ਵਾਲਾ, ਉਹਨੇ ਕੱਲ ਨੂੰ ਆਉਣਾ।
ਮੈਂ ਵੀ ਕਹਿੰਦੇ ਫਰਸ਼ ਪਾ ਦੂਆ, ਮੈਂ ਕਿਹਾ ਉਹ ਤੇਰਾ ਪਾਪਾ ਜਾਂਦਾ ਉਹ।
ਚੱਲ। ਨਾ ਨਾ, ਬਾਪੂ ਕਾਹਨੂੰ, ਮੈਂ ਤਾਂ ਕਮਾਲਪੁਰੀ ਆ।
ਉਹ ਇਹੀ ਲੱਗਦਾ।
ਉਹਦੀ ਨੀਲੀ ਸਕੂਟਰੀ ਆ।
ਉਹ ਕਹਿੰਦੇ ਫਰਸ਼ ਦੂਆ ਪਾਉਣਾ, ਮੈਂ ਕਿਹਾ ਭਾਈ ਦੂਆ ਪਾ ਲਓ। ਤੇਰੇ ਕਿ ਨਹੀਂ ਵੀ ਮੈਂ ਕਿਹਾ ਚੱਲ ਗਾਡਰ ਜ਼ਰੂਰ ਪਾਉਣਾ, ਲੰਬੇ ਲੋਟ ਵੀ 9 ਇੰਚੀ ਕੰਧ ਕਰ ਦਿੰਦਾ।
ਚੱਲ ਦੇਖ ਲਈ।
ਕੱਲ ਨੂੰ ਲੈਂਟਰ ਲੂੰਟਰ ਲਾਉਣਾ ਹੋਵੇ ਜਿੱਦਾਂ ਮਰਜ਼ੀ, ਫਿਰ ਤਸੱਲੀ ਰਹਿ ਗਈ ਹੁਣ ਕਿਆ ਹੈ ਕਿ ਨਹੀਂ।
ਹਾਂ ਹਾਂ, ਉਹ ਤਾਂ ਹੈਗਾ ਹੀ ਆ।
ਆਲੇ ਦੁਆਲੇ ਸਾਰੀ ਉਹ 9 ਇੰਚੀ ਚੱਕ ਦੇਣੀ ਹੈ, ਠੀਕ ਨੀ?
ਹਾਂ ਹਾਂ, ਉਹ ਇੱਕ ਵਾਰੀ ਥੋੜੋ ਨਾ,
ਇੱਕ ਵਾਰੀ ਹਾਂ 9 ਇੰਚੀ ਉਹ ਕਰ ਦੇਣੀ ਉੱਧਰ ਕਰਤੇ ਦੇ ਨਾਲ ਨਾਲ।
ਬਾਰ-ਬਾਰ ਕਿਹੜਾ ਕਰੀ ਜਾਊ। ਚੱਲ ਵੱਢ ਲਾ ਕੱਖ ਹੋਰ
ਬਾਈ ਕਰੋ ਕੋਲ ਵੱਢਣਾ ਕੱਖ ਤਾਂ ਪਏ ਕੱਲ ਸ਼ਾਮ ਤੱਕ ਦੇ।
ਵੱਢ। ਫਾਇਦਾ ਕਿ ਸੁਕਾ ਕੇ ਫਿਰ।
ਉਹ ਐ ਆ ਫਿਰ ਹੁਣ ਸਵੇਰੇ ਮੈਂ ਤਾਂ ਉੱਧਰ ਸਾਲਾ ਜੱਟ ਭੱਜ ਦੀ ਮਾਰਨੀ ਆ।
ਨਾਲੇ ਕਹਿੰਦਾ ਸ਼ਾਮ ਤੱਕ ਦੇ ਪਏ ਆ, ਫਿਰ ਕੱਲ ਨੂੰ ਸ਼ਾਮ ਨੂੰ ਵੱਢ ਲਈ।
ਉਹ ਕਿਹੜਾ ਕੱਢੂਗਾ ਐ ਫਿਰ।
ਲੈ ਆਹ ਡੰਗਰਾਂ ਨੂੰ ਸੁੱਕੇ ਕੱਖ ਪਾਈ ਜਾਏਗਾ, ਫੇਰ ਕਹਿੰਦਾ ਖੁੱਲੀ ਚ ਬਾਗਾ ਆਪ ਕੇ ਮਾਰਦੇ ਆ। ਆਹ
ਸ਼ਾਮ ਨਹੀਂ, ਉਹ ਤਾਂ ਕੱਲ ਦੁਪਹਿਰੇ ਤੱਕ ਦੇ।
ਲੈ ਚੱਲ।